ਮੰਗਾਂ ਸਾਡੀਆਂ ਇਹ ਆ ਜੀ, ਜਿਹੜੇ ਗੌਰਮੈਂਟ ਨੇ ਕਾਲੇ ਕਾਨੂੰਨ ਬਣਾਏ ਆ, ਇਹ ਸਰਾਸਰ ਗਲਤ ਆ ਤੇ ਸਾਰਿਆਂ ਤੇ ਥੋਪੇ ਗਏ ਆ। ਜਿਹੜਾ ਬੰਦਾ ਦਸ ਹਜ਼ਾਰ ਰੁਪਈਆ ਤਨਖਾਹ ਲੈਂਦਾ, ਉਹ ਦਸ ਲੱਖ ਜੁਰਮਾਨਾ ਕਿੱਥੋਂ ਦੇ ਦਊਗਾ?
ਸੱਤ ਲੱਖ, ਸੱਤ ਲੱਖ, ਦਸ ਸਾਲ ਦੀ ਸਜ਼ਾ।
ਸੱਤ ਲੱਖ ਜੁਰਮਾਨਾ ਜੋ ਵੀ ਹੈਗਾ, ਜੇ ਦਸ ਸਾਲ ਦੀ ਸਜ਼ਾ, ਜਿਹੜਾ ਬੰਦਾ ਦਸ ਸਾਲ ਅੰਦਰ ਕੱਟੂਗਾ ਤਾਂ ਉਹਦੇ ਪਰਿਵਾਰ ਨੂੰ ਕੌਣ ਪੁੱਛੂਗਾ ਮਗਰ? ਇਹ ਡਰਾਈਵਰ ਬਣੂਗਾ ਕੌਣ ਗਾਹਾਂ? ਇਹ ਤਾਂ ਟਰਾਂਸਪੋਰਟ ਰਹਿਣ, ਇਹ ਸਾਰੇ ਘਰਾਂ ਵਾਲਿਆਂ ਤੇ ਵੀ ਲਾਗੂ ਆ।
ਘਰਾਂ ਵਾਲਿਆਂ ਦੇ ਵੀ ਆ, ਉਹਨਾਂ ਨੂੰ ਲੱਗਦਾ ਨਹੀਂ ਹੈ, ਉਹਨਾਂ ਤੇ ਵੀ ਆ।
ਜਿਹੜਾ ਮੋਟਰਸਾਈਕਲ ਚਲਾਉਂਦਾ ਉਹ ਵੀ ਇੱਕ ਡਰਾਈਵਰ ਗਿਣਿਆ ਜਾਂਦਾ। ਇਹ ਸਾਰਿਆਂ ਲਈ ਕਾਨੂੰਨ ਬਰਾਬਰ ਆ। ਕਾਨੂੰਨ ਇਹ ਜੋ ਕਿ ਸਰਾਸਰ ਗਲਤ ਮੋਦੀ ਸਰਕਾਰ ਨੇ ਥੋਪੇ ਆ ਸਾਰਿਆਂ ਤੇ, ਇਹ ਵਾਪਸ ਲਏ ਜਾਣ ਤੇ ਸਾਨੂੰ ਸਾਡੇ ਰੁਜ਼ਗਾਰ 'ਚ ਸਹੀ ਸਲਾਮਤ ਰਹਿਣ ਦਿੱਤਾ ਜਾਵੇ, ਨਾ ਕਿ ਸਾਨੂੰ ਪਰਿਵਾਰ ਪਾਲਿਆ ਜਾਵੇ।
ਸਾਨੂੰ ਪਰਿਵਾਰ ਪਾਲਿਆ ਜਾਵੇ।
ਨਹੀਂ ਤਾਂ ਅਸੀਂ ਇਹ ਕੰਮ ਛੱਡ ਕੇ ਨਹੀਂ ਤਾਂ ਦਿਹਾੜੀਦਾਰ ਬਣਨ ਲਈ ਮਜਬੂਰ ਹੋ ਜਾਵਾਂਗੇ। ਸਾਡੀ ਸਾਰਿਆਂ ਦੀ ਇਹੀ ਮੰਗ ਆ ਵੀ ਇਹ ਕਾਲੇ ਕਾਨੂੰਨ ਵਾਪਸ ਲਏ ਜਾਣ ਤੇ ਸਾਨੂੰ ਸਾਡੀ ਰੋਜੀ ਰੋਟੀ 'ਚ ਪਏ ਰਹਿਣ ਦਿੱਤਾ ਜਾਵੇ।
ਇਹ ਅਸੀਂ ਡਰਾਈਵਰ ਚੌਵੀ ਘੰਟੇ ਰੋਡ ਤੇ ਰਹਿੰਦੇ ਕਰਕੇ ਤਾਂ ਵਾ, ਘਰਾਂ ਵਾਲਿਆਂ ਲਈ ਵੀ ਇਹ ਕਾਨੂੰਨ ਪੂਰਾ ਲਾਗੂ ਆ।
ਅਸੀਂ ਚੌਵੀ ਘੰਟੇ ਰੋਡ ਤੇ ਰਹਿੰਦੇ ਹਾਂ, ਸਾਰਿਆਂ ਲਈ ਇਹ ਕਾਨੂੰਨ ਲਏ ਗਏ ਆ।
ਉਹਨਾਂ ਨੂੰ ਲੱਗਦਾ ਨਹੀਂ ਹੈਗਾ, ਸਾਰਿਆਂ ਲਈ ਆ।
ਸ਼ਾਇਦ ਲੋਕਾਂ ਨੂੰ, ਘਰਾਂ ਵਾਲਿਆਂ ਨੂੰ ਲੱਗਦੇ ਆ ਵੀ ਉਹਨਾਂ ਲਈ ਨਹੀਂ ਹੈਗੇ, ਇਹ ਹਰ ਇੱਕ ਡਰਾਈਵਰ ਲਈ ਆ। ਇਸ ਲਈ ਕਾਨੂੰਨ ਵਾਪਸ ਲਏ ਜਾਣ ਤੇ ਸਾਰਿਆਂ ਨੂੰ ਰੋਟੀ ਖਾਂਦੇ ਰਹਿਣ ਦਿੱਤਾ ਜਾਵੇ।
ਅਸੀਂ ਚੌਵੀ ਘੰਟੇ ਰੋਡ ਤੇ ਰਹਿੰਦੇ ਆ।
ਸਾਡੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਆ।
ਤੁਸੀਂ ਕਿੱਥੋਂ ਪੈਦਲ ਮਾਰਚ ਕਰਦੇ ਹੋਏ ਆ ਰਹੇ ਸੀਗੇ ਔਰ
ਅਸੀਂ ਪੈਦਲ ਮਾਰਚ ਕਰਦੇ ਆ ਰਹੇ ਹਾਂ ਜੀ ਰਾਮਾ ਮੰਡੀ ਤੋਂ ਅੱਗਿਓਂ।
ਤੁਹਾਡੇ ਕੁਝ ਬੰਦਿਆਂ ਨੂੰ ਇੱਥੇ ਪੁਲਿਸ ਮੁਲਾਜ਼ਮ ਵੀ ਲੈ ਕੇ ਗਏ, ਹਿਰਾਸਤ ਦੇ ਵਿੱਚ ਲਿੱਤਾ ਗਿਆ?
ਉਹ ਉਹ ਗਏ ਆ ਜੀ ਲੈ ਕੇ ਮੰਗ ਪੱਤਰ ਜਿਹੜਾ ਸਾਡਾ ਡੀਸੀ
ਨਹੀਂ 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 ਨਹੀਂ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਗਏ ਜੀ।
ਡੀਸੀ ਦਫ਼ਤਰ ਗਏ ਜੀ, ਉਹ ਡੀਸੀ ਦਫ਼ਤਰ
ਸਾਹਿਬ ਨੂੰ ਪੇਸ਼ ਕਰਨ ਲਈ ਉਹ ਲੈ ਕੇ ਗਏ ਆ।
ਮੰਗ ਪੱਤਰ ਦੇਣਗੇ।
ਗਏ ਜੀ।
ਲੱਗਦਾ ਤੁਹਾਨੂੰ ਮੰਗ ਪੱਤਰ ਦੇਣ ਨਾਲ ਤੁਹਾਡੀ ਸੁਣਵਾਈ ਹੋਵੇਗੀ? ਕਿਉਂਕਿ
ਜੇ
ਆਪਣੇ ਤੋਂ
ਤੁਹਾਡੇ ਤੋਂ ਪਹਿਲਾਂ ਵੀ
ਜੇ
ਨਾ ਕੋਸ਼ਿਸ਼ ਆ ਜੀ,
ਟਰਾਂਸਪੋਰਟ ਯੂਨੀਅਨ ਜਿਹੜੀ ਹੈ ਧਰਨਾ ਲਗਾ ਚੁੱਕੀ ਹੈ, ਪਰ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆਇਆ।
ਜੇ ਨਾ
ਨਹੀਂ ਆਇਆ ਅਜੇ।
ਮੈਡਮ ਜੀ, ਸਾਨੂੰ
ਜੇ
ਜੇ ਨਾ ਆਏਗਾ, ਦੁਬਾਰਾ ਫੇਰ ਰੋਡ ਤੇ ਆਵਾਂਗੇ ਜੀ ਅਸੀਂ।
ਆਸ ਤਾਂ ਹੈ ਨਹੀਂ ਗੀ, ਕੋਸ਼ਿਸ਼ ਹੈ, ਜੇ ਨਹੀਂ ਮੰਨੂਗੇ ਤੇ
ਇਹ ਤੂੰ ਡਬਲ ਜ਼ਿਆਦਾ ਕਰਾਂਗੇ।
ਨਹੀਂ ਤਾਂ ਹਾਈਵੇ ਬੰਦ ਕੀਤਾ ਜਾਊਗਾ,
ਇਹ ਤੋਂ ਗਾਂਹ ਇਕੱਠ ਕਰਕੇ ਫਿਰ ਰੋਡ ਬਲੌਕ ਕੀਤੇ ਜਾਣਗੇ,
ਅੱਜ ਨਹੀਂ ਰੋਡ ਬਲੌਕ ਕੀਤੇ,
ਨਹੀਂ ਤਾਂ ਅਸੀਂ ਹਾਈਵੇ ਰੋਡ ਬੰਦ ਕਰਾਂਗੇ ਜੀ।
ਕਿਉਂਕਿ ਜੇ ਸਾਡਾ ਰੁਜ਼ਗਾਰ ਹੀ ਚਲਾ ਗਿਆ, ਸਾਡੇ ਬੱਚੇ ਭੁੱਖੇ ਮਰਨਗੇ।
ਅੱਜ ਰੋਡ ਨਹੀਂ ਬਲੌਕ ਹੋਏ, ਕੱਲ ਤੋਂ ਬਲੌਕ ਕੀਤੇ ਜਾਣਗੇ ਫਿਰ।
ਅਸੀਂ ਤਾਂ ਉੱਦਾਂ ਮਰਨ ਲਈ ਮਜਬੂਰ ਆ। ਉਦੋਂ ਚੰਗਾ ਅਸੀਂ ਸੜਕਾਂ ਤੇ ਲੰਮੇ ਪੈ ਕੇ ਮਰਨਾ ਕਬੂਲ ਕਰਾਂਗੇ।
ਗੱਡੀਆਂ ਦਾ ਉੱਥੇ ਖੜੀਆਂ ਕਰਕੇ ਅੱਗ ਲਾ ਦੇਵਾਂਗੇ, ਇਹੀ ਹੋ ਸਕਦਾ।
ਗੱਡੀਆਂ ਅਸੀਂ ਗੌਰਮੈਂਟ ਨੂੰ ਦੇ ਦੇਵਾਂਗੇ ਵੀ ਸਾਂਭ ਲੈਣ, ਆਪੇ ਚਲਾ ਲੈਣ ਜਿੱਥੇ ਚਲਾਉਣੀਆਂ।
ਅਸੀਂ ਅਗਲੀ ਵਾਰ ਨੂੰ ਨਹੀਂ ਤਾਂ ਹਾਈਵੇ ਰੋਡ ਬੰਦ ਕਰਾਂਗੇ।
ਬੰਦ ਕਰਾਂਗੇ ਆਉਣ ਵਾਲੇ ਟਾਈਮ।
ਜੇ
ਤੁਸੀਂ ਸਾਰੇ ਦੁਆਬੇ ਤੋਂ ਹੀ ਹੋ ਕਿ ਵੱਖ-ਵੱਖ ਏਰੀਆ ਤੋਂ ਆਏ ਹੋ ਟੈਕਸੀ?
ਇਹ ਸਾਰੇ ਵੱਖ-ਵੱਖ ਏਰੀਏ ਤੋਂ ਜੀ, ਸਾਰੇ, ਕੋਈ ਨਕੋਦਰ ਤੋਂ ਆ, ਕੋਈ ਜਲੰਧਰ ਤੋਂ, ਕੋਈ ਗੁਰਾਇਆਂ ਤੋਂ, ਕੋਈ ਫਿਲੌਰ ਤੋਂ ਆ।
ਜਲੰਧਰ ਮੋਗੇ ਤੋਂ ਆਏ ਆ ਜੀ, ਬਹੁਤ ਦੂਰੋਂ ਦੂਰੋਂ।